ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕਿਵੇਂ ਤੁਸੀਂ ਸਾਰੇ ਜਣੇ? ਉਮੀਦ ਹੈ ਕਿ ਸਾਰੇ ਜਣੇ ਵਧੀਆ ਹੋਵਾਂਗੇ ਤੇ ਮਜ਼ੇ ਵਿੱਚ ਹੋਵਾਂਗੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਵਿਆਹਾਂ ਦੇ ਸੀਜ਼ਨ ਸਟਾਰਟ ਹੋ ਗਏ ਹੈ ਨਾ, ਤੇ ਮੈਂ ਕੁਝ ਪਾਰਸਲ ਮੰਗਵਾਇਆ ਸੀਗਾ ਤੇ ਮੈਂ ਦੇਖਣਾ ਸੀਗਾ ਕਿਉਂਕਿ ਹਾਂ ਹੇਅਰ ਸਟਾਈਲ ਜਿਹੜੇ ਹੈਗੇ ਕਾਫੀ ਵਧੀਆ ਲੱਗਦੇ ਆ ਨਾ, ਕਿਉਂਕਿ ਠੰਡ ਵੀ ਦਾ ਵੀ ਮੌਸਮ ਆ ਤੇ ਵਾਲ ਵੀ ਅਸੀਂ ਖੁੱਲ੍ਹੇ ਛੱਡ ਸਕਦੇ ਹਾਂ। ਤੇ ਉਹਦੇ ਵਾਸਤੇ ਮੈਂ ਨਾ ਇੱਕ ਪਾਰਸਲ ਮੰਗਵਾਇਆ ਹੈ ਤੇ ਇਹ ਹੈਗਾ ਪਾਰਸਲ। ਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ, ਇਹਦੇ ਵਿੱਚ ਮੈਂ ਮੰਗਵਾਇਆ ਹੈਗਾ ਜਿਹਨਾਂ ਅਸੀਂ ਵਾਲਾਂ ਨੂੰ ਕਰਲ ਕਰ ਸਕਦੇ ਹਾਂ ਨਾ, ਟੋਂਗ ਰੋਲ ਜਿਹਨੂੰ ਬੋਲਦੇ ਆ, ਉਹ ਮੈਂ ਮੰਗਵਾਇਆ ਏ। ਤੇ ਇਹਦੇ ਨਾਲ ਮੈਂ ਪਹਿਲੇ ਵੀ ਮੰਗਵਾਇਆ ਸੀ, ਬਟ ਉਹ ਨਾ ਖਰਾਬ ਹੋ ਗਿਆ ਸੀ ਤੇ ਫਿਰ ਮੈਂ ਹੁਣ ਨਵਾਂ ਮੰਗਵਾਇਆ। ਤੇ ਇੱਦਾਂ ਦਾ ਕੁਛ ਹੈਗਾ ਇਹਦੇ ਵਿੱਚ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹ ਕੰਮ ਕਰਦਾ ਕਿ ਨਹੀਂ ਕਰਦਾ ਨਾ, ਠੀਕ ਹੈ, ਵਰਕ ਕਰਦਾ ਕਿ ਨਹੀਂ ਕਰਦਾ। ਤੇ ਮੈਂ ਦਿਖਾਉਂਦੀ, ਇਹ ਹੈਗੀ ਹੈ ਜੀ ਸਾਡੀ ਟੋਂਗ ਰੋਲ ਮਸ਼ੀਨ ਤੇ ਇਹਦੇ ਨਾਲ ਆਪਾਂ ਕਰ ਸਕਦੇ ਹਾਂ ਵਾਲਾਂ ਨੂੰ ਕਰਲ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਇਹਦੇ ਨਾਲ ਵੀ ਤੁਸੀਂ ਕਰ ਸਕਦੇ ਹੇਅਰ ਸਟਾਈਲ ਜਿੱਦਾਂ ਦਾ ਮਰਜ਼ੀ ਹੈ ਨਾ, ਬਟ ਇਹਨੂੰ ਲਾ ਕੇ ਤੁਸੀਂ ਇੱਦਾਂ ਕਰਲ ਕਰ ਸਕਦੇ ਹੋ ਨਾ ਇਹਦੇ ਵਿੱਚ ਕਰਕੇ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਠੀਕ ਆ। ਇਹਨੂੰ ਮੈਂ ਲਗਾ ਲਿਆ ਤੇ ਇੱਥੋਂ ਤੁਸੀਂ ਔਨ ਆਫ ਕਰ ਸਕਦੇ ਹੋ। ਦੇਖੋ, ਔਨ ਹੋ ਗਿਆ, ਇੱਥੋਂ ਆਫ, ਔਨ ਆਫ, ਹੈ ਨਾ। ਤੇ ਥੋੜ੍ਹੀ ਦੇਰ ਤੁਸੀਂ ਇੱਦਾਂ ਰੱਖ ਛੱਡਦੇ। ਮੈਂ ਤੁਹਾਨੂੰ ਦਿਖਾਉਂਦੀ ਹਾਂ ਵਾਲਾਂ ਨੂੰ ਕਰਲ ਕਰਕੇ ਇੱਥੋਂ ਕੱਢ ਕੇ। ਹੁਣ ਚੂੰਕਿ ਗਰਮ ਹੋਣ ਦਿੰਦੀ, ਮੈਂ ਇੱਥੋਂ ਬਾਲ ਤੁਹਾਨੂੰ ਦੱਸਦੀ ਹਾਂ ਕੱਢ ਕੇ। ਤੇ ਇਹ ਜਿਹੜਾ ਗਰਮ ਹੋ ਚੁੱਕਾ ਤੇ ਮੈਂ ਦੱਸਦੀ ਹਾਂ ਕਿ ਇਹਨੂੰ ਕਿੱਦਾਂ ਕਰਲ ਕਰਨਾ। ਤੁਸੀਂ ਬਸ ਜਿੰਨੇ ਜਿੱਥੋਂ ਸਟਾਰਟ ਕਰਨਾ ਉੱਥੋਂ ਕਰ ਦੇਣਾ। ਤੇ ਇਹ ਦੇਖੋ, ਹਾਫ ਕਰਨੇ ਹਾਫ ਕਰ ਸਕਦੇ ਹਾਂ, ਫੁੱਲ ਕਰਨੇ ਫੁੱਲ ਕਰ ਸਕਦੇ ਹਾਂ। ਮੈਂ ਤੁਹਾਨੂੰ ਜਸਟ ਤੁਹਾਨੂੰ ਮੈਂ ਦਿਖਾਉਣ ਲਈ ਕਿ ਇਹ ਵਰਕ ਕਰਦਾ ਕਿ ਨਹੀਂ ਕਰਦਾ ਹੈਗਾ ਟੋਂਗਰੋ, ਤੇ ਮੈਂ ਤੁਹਾਨੂੰ ਦਿਖਾਉਣ ਡਈ ਹਾਂ, ਠੀਕ ਆ। ਛੋਟਾ ਹੈ ਬਟ ਦੇਖਦੇ ਹਾਂ ਕਿ ਕੰਮ ਕਰਦਾ ਕਿ ਨਹੀਂ। ਜਿਹੜਾ ਮੈਂ ਪਹਿਲਾਂ ਮੰਗਵਾਇਆ ਸੀ ਉਹ ਤਾਂ ਬਹੁਤ ਵਧੀਆ, ਜ਼ਿਆਦਾ ਵਧੀਆ ਸੀਗਾ, ਠੀਕ ਸੀਗਾ ਹੈ ਨਾ, ਅਤੇ ਕੰਮ ਵਰਕ ਵੀ ਕਰਦਾ ਸੀਗਾ। ਅਤੇ ਦੇਖਦੇ ਹਾਂ ਕੀ ਕੰਮ ਕਰਦਾ ਨਾ। ਅਤੇ ਹੁਣ ਮੈਂ ਕਰਕੇ ਦਿਖਾਉਂਦੀ ਹਾਂ ਤੁਹਾਨੂੰ। ਵਾਓ, ਸੋ ਪ੍ਰੀਟੀ। ਲਓ ਜੀ, ਦੇਖੋ ਕਿੰਨਾ ਨਾ ਪਹਿਲਾਂ ਸਿੰਪਲ ਲੱਗਦਾ ਸੀ ਫੇਸ ਮੇਰਾ, ਤੇ ਹੁਣ ਦੇਖੋ ਇਹਦੇ ਨਾਲ ਹੀ ਕਿੰਨੀ ਲੁੱਕ ਚੇਂਜ ਹੋ ਗਈ ਹੈ। ਤੇ ਇਹ ਜਿਹੜਾ ਹੈਗਾ ਵਰਕ ਤੇ ਕੰਮ ਕਰਦਾ ਹੈ ਨਾ, ਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਤੇ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਦੱਸਣਾ ਕਿ ਤੁਹਾਨੂੰ ਇਹ ਕਿੱਦਾਂ ਦਾ ਲੱਗਾ, ਤੁਸੀਂ ਵੀ ਮੰਗਵਾਇਆ? ਜੇਕਰ ਨਹੀਂ ਮੰਗਵਾਇਆ ਤਾਂ ਤੁਸੀਂ ਇਹਨੂੰ ਬਾਏ ਕਰ ਸਕਦੇ ਆ ਤੇ ਬਹੁਤ ਜ਼ਿਆਦਾ ਵਧੀਆ ਹੈ। ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗਿਆ। ਤੇ ਮੇਰਾ ਜਿਹੜਾ ਹੈਗਾ ਸਲੂਨ ਦਾ ਕੰਮ ਆ ਤੇ ਮੈਂ ਸਲੂਨ ਦਾ ਕੰਮ ਕਰਦੀ ਹਾਂ ਤੇ ਮੈਨੂੰ ਤਾਂ ਬਹੁਤ ਜ਼ਿਆਦਾ ਇਹਦੀ ਜ਼ਰੂਰਤ ਆ ਤੇ ਮੈਂ ਕਾਫੀ ਕਸਟਮਰ ਦੇ ਉੱਪਰ ਵੀ ਇਹਨੂੰ ਟਰਾਈ ਕਰਾਂਗੇ ਨਾ। ਤੇ ਕਿਉਂਕਿ ਕੱਲ੍ਹ ਜ਼ਿਆਦਾ ਟਰੈਂਡਿੰਗ ਆ ਤੇ ਕੱਲ੍ਹ ਸਾਰੇ ਪਵਾਉਂਦੇ ਆ, ਤੇ ਇਸ ਕਰਕੇ ਮੈਂ ਇਹਨੂੰ ਯੂਜ਼ ਜ਼ਰੂਰ ਕਰਾਂਗੀ। ਤੇ ਮਿਲਦੇ ਇੱਕ ਵੀਡੀਓ ਦੇ ਵਿੱਚ, ਬਾਏ। ਤੁਸੀਂ ਇਹਦਾ ਜਿਹੜਾ ਹੈਗਾ ਪ੍ਰਾਈਸ, ਕਿੰਨੇ ਦਾ ਪ੍ਰਾਈਸ ਹੈ, ਤੇ ਮੈਂ ਇਹਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਇਹਦਾ ਲਿੰਕ ਵੀ ਦੇ ਦਾਂਗੀ ਤੇ ਪ੍ਰਾਈਸ ਵੀ ਤੁਹਾਨੂੰ ਦੱਸ ਦਾਂਗੀ, ਠੀਕ ਆ।